ਮੁੰਡਾ ਵਿੱਕੀ ਵਿਜੇ ਕੁਮਾਰ, ਜੋ ਕਿ ਨਸ਼ਿਆਂ ਦੇ ਆਦੀ ਸੀ ਤੇ ਇੱਥੇ ਕੇਸ ਵੀ ਪੈ ਗਿਆ ਸੀ। ਕੇਸ ਚੋਂ ਭਗੌੜਾ ਹੋਇਆ, ਇਹਨੂੰ ਜੇਲ੍ਹ ਹੋਈ 3 ਮਹੀਨੇ ਦੀ। ਉਸ ਤੋਂ ਬਾਅਦ ਆਇਆ ਜੇਲ੍ਹ ਚੋਂ ਤੇ ਕੋਠੀ ਇੱਕ ਮੈਂ ਰਿਟਾਇਰਮੈਂਟ ਦੀ ਬਣਾਈ ਸੀ ਇੱਥੇ ਅਮਨ ਬਾਗ 'ਚ, ਉਹ 35 ਲੱਖ ਦੀ ਵੇਚ ਗਿਆ ਤੇ ਅਮਰੀਕਾ ਟੁਰ ਗਿਆ। ਅਮਰੀਕਾ ਤੋਂ ਬਾਅਦ ਇਹ ਮੈਨੂੰ ਦੱਸਿਆ ਵੀ ਮੈਂ ਆ ਜਾਊਂਗਾ, ਮੁੜ ਕੇ ਆਇਆ ਨਹੀਂ, ਨਾ ਹੀ ਮੈਨੂੰ ਕੋਈ ਪੈਸਾ ਭੇਜਿਆ। 8 ਮਹੀਨੇ ਹੋ ਗਏ।
ਹਾਂ ਹਾਂ।
ਔਰ ਜਾਂਦੇ ਹੋਏ ਆਪਣੀ ਬਹੂ ਨੂੰ ਕਹਿੰਦਾ ਵੀ ਇਹ ਆਪਣੀ ਮਾਂ ਕੋਲ ਚਲੀ ਜਾਊਗੀ ਮਹੀਨੇ 20 ਦਿਨ 'ਚ, ਨਹੀਂ ਫਿਰ ਇਹਨੂੰ ਮੈਂ ਲਹਿਦਾ ਮਕਾਨ ਲੈ ਕੇ ਦੇ ਦਾਂਗਾ, ਕਿਉਂ ਆਪਣੇ ਹਿੱਸੇ ਦੀ ਮੈਂ ਕੋਠੀ ਵੇਚ ਚੱਲਿਆ। ਔਰ ਬੇਦਖਲ ਹੈਗਾ ਉਹ, ਫਿਰ ਵੀ ਮੈਂਨੇ ਤਰਸ ਕੀਤਾ ਉੱਤੇ ਵੀ ਚੱਲ ਵੀ ਤਿੰਨਾਂ ਨੂੰ ਇਕਸਾਰ ਰੱਖੀਏ। ਸੋ ਇਸ ਕਰਕੇ ਰਾਧਿਕਾ ਹੁਣ ਤੁਹਾਨੂੰ ਤੰਗ ਪਰੇਸ਼ਾਨ ਬਹੁਤ ਕਰ ਰਹੀ ਹੈ। ਉਹਦੇ ਜਾਨ ਮਗਰੋਂ ਮੰਗ ਇਹ ਕੀਤੀ ਹੈ ਜੀ ਵੀ ਮੈਨੂੰ ਰਾਧਿਕਾ ਤੋਂ ਬਹੁਤ ਤੰਗੀ ਹੈ, ਕਿਉਂਕਿ ਉਹ ਝੂਠੀਆਂ ਦਰਖਾਸਤਾਂ ਦਿੰਦੀ ਹੈ ਮੇਰੇ ਪਰਿਵਾਰ ਨੂੰ ਤੇ ਮੇਰੀਆਂ, ਮੇਰੇ ਤੇ ਝੂਠੇ ਝੂਠੇ ਇਲਜ਼ਾਮ ਲਾਉਂਦੀ ਹੈ, ਗੰਦੇ ਗੰਦੇ। ਇਸ ਉਮਰ ਦੇ 65 ਸਾਲ ਦੀ ਉਮਰ ਦੇ ਵਿੱਚ ਸ਼ੂਗਰ ਦਾ, ਬੀਪੀ ਦਾ ਮਰੀਜ਼ ਆ ਮੈਂ। ਲੱਤ ਮੇਰੀ ਵੱਢਣ ਵਾਲੀ ਸੀ, ਦੋ ਵਾਰੀ ਆਪਰੇਸ਼ਨ ਹੋਇਆ, ਜੋ ਕਿ ਆਹ ਦੇਖ ਲਓ ਲੱਤ।
ਕੋਈ ਨਹੀਂ, ਕੋਈ
ਠੀਕ ਨਹੀਂ ਹੋਈ, ਪੱਟੀਆਂ ਹੋ ਰਹੀਆਂ ਨੇ। ਹਲੇ ਵੀ ਪੱਟੀਆਂ ਹੋ ਰਹੀਆਂ ਨੇ। ਮੈਨੂੰ ਇਸ ਹਾਲਤ ਦੇ ਵਿੱਚ ਜਾਣਾ ਪੈਂਦਾ ਹੈ। ਬਹੁਤ ਮੈਨੂੰ ਪਰੇਸ਼ਾਨ ਕਰ ਰਹੀ ਹੈ, ਕਦੇ ਮੇਰੇ ਨੂੰਹਾਂ ਦੇ ਖਿਲਾਫ, ਕਦੇ ਮੁੰਡੇ ਦੇ ਖਿਲਾਫ, ਕਦੇ ਮੇਰੇ ਖਿਲਾਫ, ਸਭ ਦੀਆਂ ਐਪਲੀਕੇਸ਼ਨਾਂ ਦੇਈ ਜਾਂਦੀ ਹੈ। ਇਸ ਲਈ ਆਪਣਾ ਸਬੂਤ ਇਕੱਠਾ ਕਰ ਰਹੀ ਹੈ ਬਾਹਰ ਜਾਣ ਨੂੰ। ਇਹਦਾ ਪਾਸਪੋਰਟ ਵੀ ਜ਼ਬਤ ਕੀਤਾ ਜਾਵੇ ਜੀ, ਕਿਉਂਕਿ ਇਹ ਭੱਜ ਗਈ ਕਿਸੇ ਟਾਈਮ, ਇਹਦਾ ਕੋਈ ਟਿਕਾਣਾ ਨਹੀਂ ਹੈਗਾ, ਨਾ ਕੋਈ ਇਹਦਾ ਜ਼ਿੰਮੇਵਾਰ ਬੰਦਾ ਹੈ। ਹਾਂਜੀ, ਰਾਧਿਕਾ ਜੀ ਮੈਨੂੰ ਬਾਰ-ਬਾਰ ਧਮਕੀਆਂ ਦਿੰਦੀ ਆ ਵੀ ਮੈਂ ਆਪਣੇ ਭਾਈਆਂ ਤੋਂ, ਆਪਣੇ ਮਾਮੇ ਤੋਂ ਤੁਹਾਨੂੰ ਮਰਵਾ ਦਾਂਗੀ। ਮੈਨੂੰ ਤੰਗ ਪਰੇਸ਼ਾਨ ਜੇ ਕੀਤਾ ਕੋਠੀ ਬਾਰੇ, ਕੋਠੀ ਜੇ ਛੱਡਣ ਨੂੰ ਕਿਹਾ ਤੇ ਮੈਂ ਉਹਨਾਂ ਨੂੰ ਲਿਆ ਕੇ ਮਰਵਾ ਦਾਂਗੀ। ਠੀਕ ਹੈ ਨਾ ਜੀ? ਤੇ ਅੱਗੇ ਮੈਂ ਜੇ ਕੋਈ ਕਿਰਾਏਦਾਰ ਲਿਆਨਾ ਉੱਪਰਲੇ ਪੋਰਸ਼ਨ ਵਾਸਤੇ ਤੇ ਥੱਲੋਂ ਕੁੰਡੀ ਫਸਾ ਦਿੰਦੀ ਆ, ਕਿਉਂਕਿ ਚਾਬੀ ਗੇਟ ਦੀ ਮੇਰੇ ਕੋਲੇ ਆ ਉੱਪਰ ਵਾਸਤੇ। ਮੈਂ ਕਿਰਾਇਆ ਦੇ ਨਹੀਂ ਸਕਦਾ, ਬੈਂਕ ਦਾ ਲੋਨ 25 ਲੱਖ ਦਾ ਹੀ ਇਹਤੇ। ਠੀਕ ਹੈ ਨਾ ਜੀ? ਉਹ ਮੈਂ ਕਿਸ਼ਤ ਭਰ ਨਹੀਂ ਸਕਦਾ। ਠੀਕ ਹੈ ਨਾ? ਮੈਂ ਭਰਾਂ ਹੁਣ। ਮੈਂ ਕਿਰਾਇਆ ਦਾ ਇਹ ਮਤਲਬ ਬੈਠੀ ਹੈ 2 ਸਾਲ ਤੋਂ, 1.5 ਸਾਲ ਤੋਂ। ਇਸ ਲਈ ਮੈਂ ਕੁਝ ਨਹੀਂ ਕਰ ਸਕਦਾ ਜੀ। ਮੈਨੂੰ ਬਾਰ-ਬਾਰ ਤੰਗ ਪਰੇਸ਼ਾਨ ਕਰ ਰਹੀ ਹੈ। ਮੇਰੀ ਆਪਣੀ ਬਣਾਈ ਹੋਈ ਪ੍ਰਾਪਰਟੀ ਹੈ। ਮੈਂ ਕਿਸੇ ਬਾਪ ਦਾਦੇ ਤੋਂ ਨਹੀਂ ਜਗ੍ਹਾ ਲਈ, ਨਾ ਕੋਈ ਸਹਾਇਤਾ ਲਈ ਹੈ ਬਾਪ ਦਾਦੇ ਤੋਂ। ਮੈਂ ਆਪਣੀ ਕਮਾਈ ਨਾਲ ਇਹ ਸਭ ਕੁਝ ਬਣਾਇਆ ਲੋਨ ਲੈ ਕੇ। ਬੈਂਕ ਤੋਂ ਲੋਨ ਲਿਆ, ਕੁਝ ਰਿਟਾਇਰਮੈਂਟ ਦਾ, ਕੁਝ GPF ਕਢਾ ਕੇ ਸਾਰਾ ਕੁਝ ਮੈਂਨੇ ਕੀਤਾ ਹੈ, ਬਣਾਇਆ ਇਹਨਾਂ ਵਾਸਤੇ। ਪਰ ਇਹ ਨਜਾਇਜ਼ ਮੈਨੂੰ ਤੰਗ ਪਰੇਸ਼ਾਨ ਬਹੁਤ ਕਰ ਰਹੀ ਹੈ ਰਾਧਿਕਾ ਨਾਮ ਦੀ ਜਨਾਨੀ, ਜੋ ਕਿ ਧੱਕੇ ਨਾਲ ਨੂੰਹ ਬਣ ਰਹੀ ਹੈ, ਲਿਖ ਲਿਖ ਕੇ ਦੇ ਰਹੀ ਹੈ। ਮੈਨੂੰ ਥਾਣੇ 'ਚ ਬਾਰ-ਬਾਰ ਬੁਲਾਇਆ ਜਾ ਰਿਹਾ, ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਮੈਂ ਮੈਂਟਲੀ ਅਪਸੈਟ ਹੈ। ਇਸ ਲਈ ਵੀ ਮੈਨੂੰ ਮਤਲਬ ਇਨਸਾਫ ਚਾਹੀਦਾ। SSP ਸਾਹਿਬ ਨੂੰ ਮੈਂ ਅਰਜੀ ਦੇ ਕੇ ਆਇਆ ਅੱਜ ਵੀ ਮੈਨੂੰ ਇਨਸਾਫ ਚਾਹੀਦਾ ਜਨਾਬ, ਵੀ ਇਹ ਰਾਧਿਕਾ ਨਾਮ ਦੀ ਜਨਾਨੀ ਮੈਨੂੰ ਬਹੁਤ ਤੰਗ ਕਰ ਰਹੀ ਹੈ। ਮੈਂ ਇਹਦਾ ਕੋਈ ਕਦੇ ਵਿਆਹ ਵੂਹ ਨਹੀਂ ਕੀਤਾ। ਜੇ ਵਿਆਹ ਕੀਤਾ, ਕਿਹੜਾ ਪੰਡਤ ਹੈ, ਕਿਹੜਾ ਕੌਣ ਹੈ, ਲਿਆ ਕੇ ਸਬੂਤ ਦੇਵੇ। ਮੈਂ ਉਸੇ ਟਾਈਮ ਇਹਦੇ ਨਾਂ ਲਿਖਾ ਦਾਂਗਾ ਕੋਠੀ।
ਮੇਰੇ ਖਿਲਾਫ ਨਾ ਝੂਠੀਆਂ ਦਰਖਾਸਤਾਂ ਦੇ ਰਹੀ ਹੈ, ਮੇਰੇ ਤੇ ਮੇਰੇ ਪਰਿਵਾਰ ਦੇ ਖਿਲਾਫ, ਅਤੇ ਧਮਕੀਆਂ ਵੀ ਦਿੰਦੀ ਹੈ। ਇਸ ਲਈ ਵੀ ਮੇਰੀ ਇਹੀ ਐਪਲੀਕੇਸ਼ਨ ਦੇ ਲਿਖ ਕੇ ਮੰਗ ਹੈ SSP ਸਾਹਿਬ ਨੂੰ ਵੀ ਇਹ ਝੂਠੀਆਂ ਦਰਖਾਸਤਾਂ ਦੀ ਗੌਰ ਕੀਤੀ ਜਾਵੇ ਵੀ ਕੌਣ ਸੱਚਾ, ਕੌਣ ਝੂਠਾ ਹੈ। ਝੂਠਾ ਮੇਰੇ ਕਬਜ਼ੇ ਕਰ ਰਹੀ ਹੈ ਮੇਰੇ ਕੋਠੀ ਤੇ, ਤੇ ਮੈਂ ਮਰ ਮਰ ਕੇ ਬਣਾਇਆ, ਇਸ ਤੇ 25 ਲੱਖ ਦਾ ਲੋਨ ਹੈ, ਮੈਂ ਕਿੱਥੋਂ ਭਰਾਂਗਾ? ਉੱਪਰ ਨੀਚੇ ਕਬਜ਼ਾ ਕਰੀ ਬੈਠੀ ਹੈ, ਜਦ ਕਿ ਇਹਦੀ ਕੋਈ ਸਟੇ ਨਹੀਂ। ਸਟੇ ਉੱਧਰ ਹੈਗੀ ਆ 97A ਦੀ, ਉਹ ਮੈਂ ਵੇਚ ਚੁੱਕਿਆ 4 ਸਾਲ ਪਹਿਲਾਂ। ਠੀਕ ਹੈ ਜੀ, ਹੁਣ ਦੁਬਾਰੇ ਫਿਰ ਕੋਰਟ 'ਚ ਪਾ ਰਹੀ ਹੈ। ਮੈਂ ਵਕੀਲਾਂ ਨੂੰ ਪੈਸੇ ਦੇ ਦੇ ਕੇ ਹੈਰਾਨ ਆ, ਮੇਰੀ ਪੈਨਸ਼ਨ ਕਿੰਨੀ ਕੁ ਹੈ? ਉਹ ਇਹਦਾ ਘਰ ਵਾਲਾ 8-9 ਮਹੀਨੇ ਹੋ ਗਏ, 1 ਰੁਪਈਆ ਨਹੀਂ ਦਿਆ। ਵਿਜੇ ਕੁਮਾਰ ਨੇ ਮੈਨੂੰ ਕੋਈ ਮੁੰਡੇ ਨੇ ਪੈਸਾ ਨਹੀਂ ਦਿਆ। ਜਦ ਆਪਣਾ ਹਿੱਸੇ ਵੇਚ ਕੇ ਨਿਕਲ ਗਿਆ, ਮੈਨੂੰ ਪੈਸਾ ਕੋਈ ਦਿੱਤਾ ਹੀ ਨਹੀਂ। ਹੁਣ ਤੱਕ 8 ਮਹੀਨੇ ਹੋ ਗਏ, 9 ਮਹੀਨੇ। ਇਸ ਨੂੰ ਦੇ ਰਿਹਾ। ਇਹ ਲੱਖ ਲੱਖ ਰੁਪਏ ਦੇ ਫੋਨ ਲੈ ਰਹੀ ਹੈ, ਆਪਣੇ ਅਕਾਊਂਟਾਂ 'ਚ ਪੈਸੇ ਪਵਾ ਰਹੀ ਹੈ ਉਹ ਤੋਂ। ਸਾਨੂੰ ਕੋਈ ਪੁੱਛ ਨਹੀਂ ਰਹੀ, ਨਾਲੇ ਉਲਟਾ ਸਾਡਾ ਕੋਠੀ ਦੱਬੀ ਬੈਠੀ ਆ। ਸਾਨੂੰ ਕੋਈ ਕਿਰਾਇਆ ਨਹੀਂ ਆ ਰਿਹਾ, ਬੈਂਕ ਦਾ ਨੋਟਿਸ ਆ ਰਿਹਾ ਨਿਲਾਮੀ ਦਾ। ਇਸ ਲਈ ਮੇਰੀ ਬਹੁਤ ਬੇਇੱਜ਼ਤੀ ਕਰਾ ਰੱਖੀ ਹੈ ਅਤੇ ਮੀਡੀਆ ਤੇ ਬੁਲਾ ਕੇ ਇਹਨੇ ਮੇਰੀ ਬਹੁਤ ਲਾਹ ਪਾ ਕੀਤੀ ਹੈ, ਮੇਰੇ ਤੇ ਮੇਰੇ ਪਰਿਵਾਰ ਦੀ, ਮੇਰੇ ਬੇਟੇ ਦੇ ਵੀ, ਜਿਹੜਾ ਕੈਲੀਫੋਰਨੀਆ ਅਮਰੀਕਾ 'ਚ ਰਹਿੰਦਾ। ਉਹ ਤਸੱਲੀ ਕੀਤੀ ਜਾਵੇ ਅਰਜ਼ੀਆਂ ਤੇ ਵੀ ਹਾਂ ਵੀ ਕੀ ਕੁਝ ਲਿਖ ਕੇ ਮੈਂ ਦੇ ਰਿਹਾ, ਤੇ ਉਹਦੇ ਮੁਤਾਬਕ ਮੁਲਾਜ਼ਮ ਇਮਾਨਦਾਰ ਭੇਜ ਕੇ ਸੱਚ ਐਂਡ ਸੱਚ, ਦੁੱਧ ਐਂਡ ਦੁੱਧ, ਪਾਣੀ ਦਾ ਪਾਣੀ, ਮਤਲਬ ਨਿਚੋੜ ਕੱਢਣ। ਇਹ ਮੈਨੂੰ ਬਹੁਤ ਤੰਗ ਕਰ ਰਹੀ ਹੈ, ਮਰ ਮਰ ਕੇ ਪ੍ਰਾਪਰਟੀ ਬਣਾਈ ਹੈ, ਇਹ ਊਂ ਹੀ ਦੱਬ ਰਹੀ ਹੈ। ਇਹਦੇ ਘਰ ਮਤਲਬ ਵਿੱਕੀ ਵੇਚ ਗਿਆ ਇੱਕ, ਇਹਨੂੰ ਬਿਠਾ ਗਿਆ ਉਰੇ। ਸਿਰਫ 2 ਮਹੀਨੇ ਲਈ ਬਿਠਾਇਆ ਸੀ ਵੀ ਆਪਣੇ ਮਾਂ ਕੋਲ ਚਲੀ ਜਾਊਗੀ। ਸਾਡੇ ਨਾਲ ਧੋਖਾ ਕਰਿਆ, ਮੁੜ ਕੇ ਆਪਣਾ ਬਣਾ ਰਹੀ ਹੈ ਹੁਣ। ਕੈਮਰੇ ਲਾ ਕੇ ਸਾਡੇ ਸਾਹਮਣੇ ਸਾਡੀ ਮੂਵੀ ਬਣਾ ਬਣਾ ਕੇ ਬਾਹਰ ਭੇਜਦੀ ਰਹੀ ਹੈ। ਉਹ ਕਈ ਬੰਦਿਆਂ ਨੇ ਕਿਹਾ, ਕਹਿੰਦੀ, "ਓਏ ਤੂੰ ਉੱਥੇ ਸਾਡੇ ਦੁਸ਼ਮਣਾਂ ਕੋਲ ਗਿਆ ਸੀ, ਮੈਂ ਮੂਵੀ 'ਚ ਦੇਖ ਲਿਆ ਸੀ, ਕੈਮਰੇ 'ਚ ਦੇਖ ਲਿਆ ਸੀ।" ਫਿਰ ਅਸੀਂ ਦੁਖੀ ਹੋ ਕੇ ਤੋੜਿਆ ਵੀ ਸਾਡੀ ਫੁਟੇਜ ਕੱਢ ਕੇ ਆਪਣੇ ਭਾਈਆਂ ਨੂੰ ਦੇ ਰਹੀ ਹੈ, ਜਿਹੜੇ ਕਿ ਗੈਂਗਸਟਰ ਰਹਿੰਦੀ ਹੈ, ਜਿਵੇਂ ਧਮਕੀਆਂ ਦਿੰਦੀ ਹੈ, ਸਾਨੂੰ ਕਦੋਂ ਕਿਸੇ ਟਾਈਮ ਵੀ ਮਰਵਾ ਸਕਦੀ ਹੈ। ਅਸੀਂ ਡਰਦੇ ਮਾਰੇ ਨੇ ਉਹ ਲਾਇਆ ਤਾਂ ਕਿ ਮੇਨ ਜਿਹੜਾ ਕੈਮਰਾ ਇਹਦੇ ਦਰਵਾਜ਼ੇ 'ਤੇ ਲੱਗਿਆ ਹੋਇਆ, ਉਹ ਗੇਟ ਤੇ ਜਿਹੜਾ ਕੋਈ ਜਾਂਦਾ ਉਹ ਸਾਹਮਣੇ ਲੱਗਿਆ ਹੋਇਆ। ਜਿਹੜੇ ਸਾਈਡਾਂ ਤੇ ਲੱਗੇ ਦੀ ਸਾਡੀ ਫੁਟੇਜ ਕੱਢ ਰਹੀ ਸੀ, ਉਹ ਅਸੀਂ ਮਤਲਬ ਲਾਇਆ। ਹੋਰ ਅਸੀਂ ਨਜਾਇਜ਼ ਨਹੀਂ ਕੋਈ ਕੀਤਾ ਗਾ। ਬਾਕੀ ਸਾਡੇ ਵੀ ਕੈਮਰੇ ਲੱਗੇ ਹੋਏ ਨੇ, ਜਦ ਮਰਜ਼ੀ ਫੁਟੇਜ ਕਢਾ ਸਕਦੇ ਹੋ ਜੇ ਅਸੀਂ ਗਲਤ ਹੈ ਕੁਛ। ਇਹਦੇ ਨਾਲ ਕੋਈ ਮੁਸੀਬਤ ਆਪਣੀ ਹੁੰਦੀ ਆ।
ਅੱਛਾ, ਇੱਕ ਅਖਬਾਰ ਦੇ ਵਿੱਚ ਨੋਟਿਸ ਦੇਖਿਆ ਸੀ, ਬੇਟਾ ਬੇਦਖਲ ਹੈ।
ਜਦੋਂ ਮੈਂ ਬੇਨਤੀ ਕਰਦਾ ਹੈ ਰਾਧਿਕਾ ਨੂੰ ਵੀ ਮੇਰੀ ਕੋਠੀ ਖਾਲੀ ਕਰ ਦੇ, ਤਾਂ ਆਪਣੇ ਭਾਈਆਂ ਦੀ ਤੇ ਆਪਣੇ ਮਾਮੇ ਦੀ ਧਮਕੀ ਦਿੰਦੀ ਹੈ ਵੀ ਜੋ ਜੇਲ੍ਹ ਚੋਂ ਛੁੱਟ ਕੇ ਆ ਗਏ ਨੇ, ਉਹ ਤੈਨੂੰ ਮਾਰ ਦੇਣਗੇ, ਤੈਨੂੰ ਐਂ ਕਰ ਦੇਣਗੇ। ਨਹੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ, ਇਹਦੀ ਇਨਕੁਆਇਰੀ ਕਰੀ ਜਾਵੇ ਵੀ ਹਾਂ ਵਾਕਈ ਇਹਦੇ ਭਾਈ ਗੈਂਗਸਟਰ। ਮੈਨੂੰ ਤਾਂ ਇਹ ਨਹੀਂ ਪਤਾ ਵੀ ਕਿੱਥੋਂ ਦੀ ਹੈਗੀ, ਕਿੱਥੋਂ ਦੀ ਨਹੀਂ, ਮੈਨੂੰ ਕੁਝ ਨਹੀਂ ਪਤਾ। ਅਸੀਂ ਸ਼ੱਕ ਦੀ ਮਤਲਬ ਉਹਦੇ ਨਾਲ ਸੌ ਰਹੇ ਹਾਂ ਡਰਦੇ।
ਤੁਸੀਂ ਅੱਜ ਕੰਪਲੇਂਟ ਦਿੱਤੀ ਹੈ, ਪਹਿਲਾਂ ਕਦੇ ਦਿੱਤੀ ਹੈ ਥਾਣੇ 'ਚ ਕੰਪਲੇਂਟ?
ਬਹੁਤ ਦਿੱਤੀ ਹੈ ਜੀ, ਸੱਤ ਅੱਠ ਕੰਪਲੇਂਟ ਦਿੱਤੀ ਨੇ, ਕੋਈ ਸੁਣਵਾਈ ਨਹੀਂ ਹੋਈ ਮੇਰੀ।
ਇੰਨੀਆਂ ਕੰਪਲੇਂਟਾਂ ਦਿੱਤੀਆਂ ਨੇ SSP, DIG ਸਾਹਿਬ ਤੋਂ ਮਾਰਕ ਕਰਾ ਕੇ, SSP ਸਾਹਿਬ ਤੋਂ ਸਿੱਧਾ ਰਜਿਸਟਰੀਆਂ ਕਰਾਈਆਂ ਨੇ ਜੀ, ਬਾਈ ਪੋਸਟ ਕਰਾਈਆਂ ਨੇ, ਕੋਈ ਸੁਣਵਾਈ ਨਹੀਂ, ਕਦੇ ਕੋਈ ਬੁਲਾਇਆ ਨਹੀਂ।
ਓਕੇ, ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਇਹੀ ਹੈ ਵੀ ਸਾਨੂੰ ਮਤਲਬ ਸਹੀ ਫੈਸਲਾ ਦਿੱਤਾ ਜਾਵੇ, ਜੋ ਸਾਡੀ ਮੰਗ ਹੈ ਉਸ ਨੂੰ ਮਤਲਬ SSP ਸਾਹਿਬ ਨੂੰ ਬੇਨਤੀ ਹੈ ਵੀ ਸਾਡੀ ਚਿੱਠੀ ਤੇ ਗੌਰ ਕਰਕੇ ਸਾਡੀ ਮੰਗ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਬਸ ਠੀਕ ਹੈ।
ਤਾਂ ਪਾਉਂਦੀ ਹੈ ਸਾਡੇ ਖਿਲਾਫ। ਮੈਨੂੰ ਸੀਨੀਅਰ ਮੈਂ ਹੋਣ ਕਰਕੇ, ਰਿਟਾਇਰ ਮੈਂਬਰ ਹੈਗਾ, ਸ਼ੂਗਰ BP ਦਾ ਮਰੀਜ਼ ਹੈ, ਮੈਨੂੰ ਬਹੁਤ ਤੰਗ ਪਰੇਸ਼ਾਨ ਕਰ ਰਹੀ ਹੈ।
ਹੂੰ ਹੂੰ
ਜੀ ਕਰਦਾ ਮੈਂ ਸੁਸਾਈਡ ਕਰ ਲਾਂ, ਇੰਨਾ ਮੈਨੂੰ ਤੰਗ ਕੀਤਾ ਇਹਨੇ।
ਨਹੀਂ। ਅੱਛਾ, ਤੰਗ ਪਰੇਸ਼ਾਨ ਕਿਉਂ ਕਰ ਰਹੀ ਹੈ?
ਕਿਉਂਕਿ ਮੇਰੀ ਕੋਠੀ ਦੱਬ ਰਹੀ ਹੈ।
ਹਾਂ ਹਾਂ
ਕੋਈ ਖੜਕਾ ਦੜਕਿਆ ਸੀ ਬਾਹਰ ਵੀ ਬੱਚਾ ਕੋਈ ਨਿਕਲੇ, ਉਹ ਨਿਕਲੇ ਵਿੱਚ ਥਾਣੇ ਫੋਨ ਕਰ ਦੇਗੀ। ਦੋ ਵਾਰੀ ਝੂਠੀਆਂ ਕੰਪਲੇਂਟਾਂ ਆ ਕੇ ਪੁਲਿਸ ਨੇ ਉਠਾਇਆ ਵੀ ਤੁਸੀਂ ਕਿੱਥੇ ਰਾਧਿਕਾ, ਤੁਸੀਂ ਮਾਰਕੁੱਟ ਕਰ ਰਹੇ ਹੋ। ਅਸੀਂ ਕਿਹਾ ਕੁਛ ਨਹੀਂ, ਮੌਕਾ ਦੇ ਕੇ ਚਲੇ ਗਏ। 3 ਤਰੀਕ ਨੂੰ ਤੇ ਪਵਿੱਤਰ ਸਿੰਘ ਸਬ ਇੰਸਪੈਕਟਰ, ਉਹ ਖੁਦ ਮੌਕਾ ਦੇਖ ਕੇ ਗਿਆ 10:30 ਵਜੇ ਰਾਤ ਨੂੰ। ਉਹਨੇ ਰਿਪੋਰਟ ਵੀ ਭੇਜੀ ਹੈ SSP ਸਾਹਿਬ ਦੇ ਵੀ ਇਹ ਝੂਠੀ ਹੈ। ਗੇਟ ਖੜਕਾਇਆ, ਗੇਟ ਨਹੀਂ ਖੋਲ੍ਹਿਆ ਉਹਨੇ ਸ਼ਰਮ ਦੇ ਮਾਰੇ।
ਹੂੰ ਹੂੰ ਹੂੰ
ਤੇ ਉਹ ਵਿਚਾਰੇ ਚਲੇ ਗਏ। ਉਹ ਕਹਿੰਦੇ ਕੋਈ ਨਾ, ਰਿਪੋਰਟ ਤੁਸੀਂ ਮੈਂ ਭੇਜਤੀ ਅੱਗੇ SSP ਸਾਹਿਬ ਦੇ, ਤੁਸੀਂ RTI ਪਾ ਕੇ ਕਢਾ ਲਿਓ।
ਹੂੰ ਹੂੰ
ਤੇ ਉਹ ਵੀ RTI ਮੈਂ ਪਾ ਰੱਖੇ ਆ, ਉਹ ਵੀ ਨਿਕਲੇ ਆਊਗੀ। ਹੁਣ ਬਾਰ-ਬਾਰ ਸਾਨੂੰ ਧਮਕੀਆਂ ਦਿੰਦੀ ਹੈ, ਮੈਂ ਕੋਰਟ 'ਚ ਆਹ ਕਰਤਿਆ, ਉਹ ਕਰਤਿਆ। ਇੱਕ ਸਟੇ ਦਾ ਪਰਚਾ ਲਿਖ ਕੇ ਹੱਥ ਨਾਲ ਆਪਣੇ ਲਾਈ ਫਿਰਦੀ ਹੈ, ਆਪਣੇ ਆਪ ਜੱਜ ਬਣੀ ਫਿਰਦੀ ਹੈ ਇਹ। ਆਪਣੇ ਹੱਥ ਨਾਲ ਲਿਖ ਕੇ, ਜੱਜ ਦੀ ਐਪਲੀਕੇਸ਼ਨ ਨਹੀਂ ਹੈਗੀ ਇਹ, ਆਪਣੇ ਹੱਥ ਨਾਲ ਲਿਖਿਆ ਹੋਇਆ ਇਸਨੇ ਸਕੈਚ ਪੈਨ ਨਾਲ ਮੋਟਾ ਮੋਟਾ ਵੀ ਇਹਦੀ ਕੋਠੀ ਵਿਕੇ ਨਾ, ਇਹ ਤੰਗ ਪਰੇਸ਼ਾਨ ਹੋਣ।
ਹੂੰ ਹੂੰ
ਬਾਅਦ ਚ ਕਰਿਆ, ਇੱਕ ਪਹਿਲਾਂ ਕਰਿਆ ਸੀ।
ਅੱਛਾ ਜੀ, ਹੁਣ ਇਹ ਜਿਹੜੀ ਆਹ ਕੋਠੀ ਹੈ ਤੁਹਾਡੀ ਹੈ ਤੇ ਨਜਾਇਜ਼ ਕਬਜ਼ਾ ਹੈ?
ਇਹ ਤੇ ਨਜਾਇਜ਼ ਕਬਜ਼ਾ ਜੀ, ਬਿਲਕੁਲ ਨਜਾਇਜ਼ ਕਬਜ਼ਾ ਦਾ। ਇੱਕ ਵੇਚ ਗਿਆ ਆਪਣੇ ਹਿੱਸੇ ਦੀ। ਮੇਰੇ ਦੋ ਬੇਟੇ ਹੋਰ ਨੇ, ਅਸੀਂ ਦੋ ਜਣੇ ਆ, ਸਾਨੂੰ ਵੀ ਚਾਹੀਦਾ। ਮਰ ਮਰ ਕੇ ਬਣਾਇਆ, ਫਿਰ ਉੱਤੇ ਲੋਨ ਹੈ, 1 ਰੁਪਈਆ ਦੇਣਾ ਹਰਾਮ ਹੈ, ਨਾ ਬਿਜਲੀ ਦਾ ਬਿੱਲ।
ਜੇ ਤੁਸੀਂ ਖਾਲੀ ਕਰਨ ਨੂੰ ਕਹਿੰਦੇ ਹੋ ਤਾਂ ਫਿਰ ਕਿਸ ਤਰ੍ਹਾਂ ਦੀ ਗੱਲਾਂ ਹੁੰਦੀਆਂ ਨੇ?
ਕਿਸ ਤਰ੍ਹਾਂ ਦੇਖੋ, ਜੋ ਕੋਰਟ ਦੇ ਰੂਲ ਹੈ, ਜੋ ਮਤਲਬ ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ ਰੂਲ ਹੈ ਵੀ ਮੁੰਡਾ ਕੋਈ ਲੈ ਨਹੀਂ ਸਕਦਾ ਪਿਓ ਦੀ ਜਾਇਦਾਦ। ਕਿਉਂ ਬਾਪ ਦਾਦੇ ਦੀ ਹੈ ਨਹੀਂ ਮੇਰੀ, ਮੈਂ ਆਪਣੀ ਬਣਾਈ ਆ ਕਮਾ ਕੇ।
ਮੈਂ ਇਹ ਪੁੱਛਿਆ ਜੀ, ਜਦੋਂ ਖਾਲੀ ਕਰਨ ਨੂੰ ਕਹਿੰਦੇ ਹੋ ਤੁਸੀਂ ਕੋਠੀ, ਕੀ ਕਹਿੰਦੇ ਨੇ?
ਉਹ ਕਹਿੰਦੀ ਮੈਂ ਨਹੀਂ ਕਰਦੀ।
ਖੜ੍ਹ ਜਾਓ।
ਹਾਂਜੀ।
ਤੁਸੀਂ ਕਿੰਨੇ ਸਾਲ ਹੋ ਗਏ?
ਬੇਟਾ ਬੇਦਖਲ ਕਰਿਆ ਹੋਇਆ। ਆਪਣੀ ਜਾਇਦਾਦ ਤੋਂ। ਇੱਕ 18 ਚ ਕੀਤਾ ਸੀ, ਇੱਕ 2024 ਚ ਕੀਤਾ।
ਇਹ ਪ੍ਰਾਪਰਟੀ ਵੇਚਣ ਤੋਂ ਬਾਅਦ ਬਾਹਰ ਜਾਣ ਤੋਂ?
ਨਾ ਇਹਨਾਂ ਦਾ।
ਰਾਧਿਕਾ।
ਹਾਂਜੀ।
ਜੋ ਕਿ ਇਨਲੀਗਲ ਵਾਈਫ ਹੈ ਉਹਦੀ, ਪਰ ਅਸੀਂ ਮੰਨਦੇ ਨਹੀਂ ਉਸ ਨੂੰ।
ਅੱਛਾ।
ਠੀਕ ਹੈ ਜੀ।
ਹਾਂ, ਵੀ ਮਤਲਬ ਤੁਸੀਂ ਆਪਣੀ ਵਾਈਫ ਨਹੀਂ ਮੰਨਦੇ, ਆਪਣੇ ਨੂੰਹ ਨਹੀਂ ਮੰਨਦੇ ਉਹਨੂੰ?
ਨੂੰਹ ਨਹੀਂ ਮੰਨਦੇ ਜੀ।
ਹਾਂਜੀ।
ਕਿਉਂਕਿ ਇਹਦੇ ਪਿੱਛੇ ਤਿੰਨ ਬੱਚੇ ਆ, ਪਤਾ ਲੱਗਿਆ।
ਹੂੰ, ਚਲੋ।
ਉਹ ਵਿਆਹੀ ਹੋਈ ਹੈ ਪਹਿਲਾਂ।
ਪਹਿਲਾਂ ਉਹਨਾਂ ਨੇ ਦੱਸਿਆ ਨਹੀਂ ਸੀਗਾ?
ਨਾ, ਪਹਿਲਾਂ ਸਾਨੂੰ ਦੱਸਿਆ ਨਹੀਂ ਕੁਛ, ਲੁਕੋ ਰੱਖੀ ਹੈ ਸਾਤੋਂ ਵੀ ਇਸ ਤਰ੍ਹਾਂ ਕਰਕੇ ਵੀ ਮਤਲਬ ਵੀ ਕੋਈ ਠੀਕ ਠਾਕ ਹੈ ਵੀ ਵਿਆਹ ਕਰਨਾ ਆਪਣਾ, ਵਿਆਹ ਹੋਇਆ ਨਹੀਂ, ਕੁਛ ਨਹੀਂ ਹੋਇਆ, ਨਹੀਂ ਅਸੀਂ ਕੀਤਾ ਕੁਛ। ਅਸੀਂ ਜਾ ਕੇ ਹੁਸ਼ਿਆਰਪੁਰ ਪਤਾ ਕੀਤਾ ਤੇ ਗਾਹਾਂ ਇਹਦੇ ਤਿੰਨ ਬੱਚੇ ਸੀ। ਫਿਰ ਅਸੀਂ ਕਿਹਾ ਵੀ ਤੂੰ ਆ ਜਨੇਬਾ ਕੱਟ ਕੇ ਆਪਣਾ ਚਲੀ ਜਾ, ਜੋ ਫੈਸਲਾ ਹੋਇਆ ਰਿਸ਼ਤੇਦਾਰ ਦੇ ਸਾਹਮਣੇ। ਕਹਿੰਦੀ ਠੀਕ ਹੈ ਜੀ। ਉਸ ਤੋਂ ਬਾਅਦ ਮੁੰਡਾ ਨਸ਼ੇ ਕਰਨ ਲੱਗ ਗਿਆ, ਮੁੰਡੇ ਨੂੰ ਚੁਕਾਤਾ ਸੈਂਟਰ। ਪਿੱਛੋਂ ਜੀ ਇਹਨੇ ਮਤਲਬ ਜਨੇਪਾ ਕਰਿਆ, ਕੁੜੀ ਨੂੰ ਜਨਮ ਦਿੱਤਾ।
ਹੂੰ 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 ਹੂੰ
ਠੀਕ ਹੈ ਜੀ।